ਮੈਂ ਪੰਜ ਨੰਬਰ ਖੰਨਾ ਕਲੋਨੀ ਦਾ ਸੀਗਾ ਰਹਿੰਦਾ ਤੇ ਕੱਲ੍ਹ ਦੁਪਹਿਰੇ ਇੱਕ ਵਜੇ ਤਕਰੀਬਨ ਇਹ ਦੋ ਲੜਕੇ ਗੇਟ ਖੋਲ੍ਹ ਕੇ ਅੰਦਰ ਗਏ ਕਿ ਮੇਰੇ ਮਾਤਾ ਨੂੰ ਕਹਿੰਦੇ ਕਿ ਮਾਤਾ ਜੀ ਪਾਣੀ ਚਾਹੀਦਾ ਹੈ।
ਕਿੱਥੋਂ ਦੇ ਰਹਿਣ ਵਾਲੇ? ਹਾਂਜੀ। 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 ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇੱਕ ਵਜੇ ਦੇ ਕੋਲ ਦੇ ਟਾਈਮ ਹੈ ਜੀ।
ਦੁਪਹਿਰ ਦੀ?
ਹਾਂਜੀ।
ਅੱਛਾ ਜੀ।
ਤੇ ਆਪਣੇ ਆਪ ਗੇਟ ਖੋਲ੍ਹ ਕੇ ਅੰਦਰ ਚਲੇ ਗਏ ਨੇ।
ਅੱਛਾ ਜੀ।
ਅੰਦਰ ਜਾਲੀ ਵਾਲੇ ਦਰਵਾਜ਼ੇ ਕੋਲ ਆ ਕੇ ਕਹਿੰਦੇ ਮਾਤਾ ਜੀ ਪਾਣੀ ਚਾਹੀਦਾ ਹੈ।
ਅੱਛਾ ਜੀ।
ਤਾਂ ਮਾਤਾ ਨੇ ਕਿਹਾ ਪਾਣੀ ਕਿੱਦੇ ਲੈ ਕੇ ਆਉਣਾ ਤੁਸੀਂ, ਬਾਲਟੀ ਬੁਲਟੀ ਲੈ ਕੇ ਆਓ, ਮੈਂ ਬਾਹਰੋਂ ਲੈ ਲਓ, ਬਾਹਰ ਪਿਆ ਪਾਣੀ।
ਹਾਂਜੀ।
ਤੇ ਮਾਤਾ ਜੀ ਅੰਦਰ ਕੁੰਡੀ ਲਗਾਉਣ ਲੱਗੇ ਹੁੰਦੇ ਆਪਣੇ ਦਰਵਾਜ਼ੇ ਨੂੰ, ਤਾਂ ਦਰਵਾਜ਼ਾ ਖੋਲ੍ਹ ਕੇ ਅੰਦਰ ਵੜ ਜਾਂਦੇ ਤੇ ਮੇਰੇ ਮਾਤਾ ਜੀ ਦੇ ਉੱਪਰ ਅਟੈਕ ਕਰਦੇ ਨੇ, ਗਲਾ ਘੋਟਦੇ ਨੇ।
ਹਾਂਜੀ। ਅੱਛਾ ਜੀ।
ਮਾਤਾ ਜੀ ਨੀਚੇ ਡਿੱਗ ਜਾਂਦੇ ਨੇ ਤੇ ਚੀਕਾਂ ਮਾਰਦੇ ਨੇ।
ਹਾਂਜੀ।
ਬਾਈ ਚਾਂਸ ਮੇਰਾ ਬੇਟਾ ਉੱਪਰ ਸੀਗਾ ਤੇ ਉਹ ਚੀਕਾਂ ਸੁਣ ਕੇ ਨੀਚੇ ਆਉਂਦਾ ਹੈ ਤੇ ਚੀਕਾਂ ਮਾਰਦਾ, ਉਹਨਾਂ ਚੀਕਾਂ ਆਵਾਜ਼ ਸੁਣ ਕੇ ਭੱਜ ਜਾਂਦੇ ਦੋਨੋਂ, ਦੋ ਬੰਦੇ।
ਅੱਛਾ ਜੀ। ਹਾਂਜੀ। ਅੱਛਾ ਜੀ। ਕੋਈ ਇਹਦੀ ਸੀਸੀਟੀਵੀ ਵਗੈਰਾ ਵੀ ਹੈ?
ਸੀਸੀਟੀਵੀ ਹੈਗੀ ਜੀ, ਭੱਜਣ ਦੀ ਹੈਗੀ ਹੈ, ਅੰਦਰ ਵੜਨ ਦੀ ਵੀ ਹੈਗੀ ਹੈ ਜੀ।
ਮ- ਮਾਤਾ ਜੀ ਠੀਕ ਨੇ ਹੁਣ?
ਮਾਤਾ ਜੀ ਹੁਣ ਠੀਕ ਨੇ ਫਿਲਹਾਲ, ਵਾਹਿਗੁਰੂ ਦਾ ਸ਼ੁਕਰ ਹੈ ਕਿ ਉਹਨਾਂ ਨੂੰ ਹੋਇਆ ਕੁਛ ਨਹੀਂ ਹੋਇਆ, ਲੇਕਿਨ ਬਹੁਤ ਵੱਡਾ ਹਾਦਸਾ ਟਲ ਗਿਆ ਜੀ।
ਅੱਛਾ, ਘਰੋਂ ਕੁਛ ਲੈ ਕੇ ਤਾਂ ਨਹੀਂ ਗਏ ਕੁਛ?
ਲੇਕਿਨ ਨਹੀਂ ਲੱਗ ਘਰੋਂ ਕੁਛ ਲੈ ਕੇ ਨਹੀਂ ਗਏ ਜੀ।
ਘਰੋਂ ਕੁਛ ਲੈ ਕੇ ਤਾਂ ਨਹੀਂ ਗਏ?
ਲੇਕਿਨ
ਮਨ ਦੇ ਵਿੱਚ ਡਰ ਤਾਂ ਹੋਊਗਾ।
ਬਿਲਕੁਲ ਜੀ, ਬਿਲਕੁਲ।
ਦੇਖੋ ਜੀ, ਡਰ ਤਾਂ ਸਭ ਨੂੰ ਪੈ ਹੀ ਜਾਂਦਾ ਜੀ।
ਸਾਰੇ ਦਹਿਸ਼ਤ 'ਚ ਨੇ ਜੀ, ਸਾਰੀ ਕਲੋਨੀ ਵਾਸੀ ਦਹਿਸ਼ਤ 'ਚ ਨੇ।
ਇੱਦਾਂ ਗੱਲ ਹੈ ਗੱਲ ਹੈ ਛੋਟੀ ਮੋਟੀ ਗੱਲ ਨਹੀਂ, ਕਿਸੇ ਉੱਪਰ ਘਰ ਦੇ ਵਿੱਚ ਵੜ ਕੇ ਅਟੈਕ ਕਰਨਾ, ਬਾਹਰ ਆਪਾਂ ਬੰਦਾ ਕਹਿੰਦਾ, ਲੇਕਿਨ ਇੱਦਾਂ ਗੇਟ ਖੋਲ੍ਹ ਕੇ ਘਰ ਦੇ ਅੰਦਰ ਚਲੇ ਗਏ ਨੇ ਤਾਂ ਕੱਲ੍ਹ ਕਿਸੇ ਦੇ ਘਰ 'ਚ ਹੀ ਹੋ ਸਕਦਾ ਹੈ। ਇਸ ਲਈ ਮੰਗ ਤਾਂ ਇਹ ਹੈ ਜੀ ਪੁਲਿਸ ਵਾਲਿਆਂ ਤੋਂ ਕਿ ਐਮ ਐਲ ਏ ਸਾਹਿਬ ਤੋਂ ਕਿ ਇੱਕ ਤਾਂ ਸਭ ਦੀ ਵੈਰੀਫਿਕੇਸ਼ਨ ਕੀਤੀ ਜਾਏ ਤੇ ਉਹ ਕੋਸ਼ਿਸ਼ ਹੋ ਸਕੇ ਤੇ ਇੱਥੇ ਪੁਲਿਸ ਦੀ ਪੈਟਰੋਲਿੰਗ ਵੀ ਜ਼ਿਆਦਾ ਇੰਪਰੂਵ ਕੀਤੀ ਜਾ ਸਕਦੀ ਹੈ।
ਅੱਛਾ, ਕੀ ਮੰਗ ਕੀ ਕਰਦੇ ਹੋ? ਹਾਂਜੀ। ਲੱਗਦਾ ਕਿ ਦਿਨ ਦਿਹਾੜੇ ਜਿਹੜੀ ਵਾਰਦਾਤ, ਇਹੋ ਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ ਵੱਡਾ ਜਿਹੜਾ ਡਰ।
ਵੋਈ ਬਹੁਤ ਵੱਡੀ ਗੱਲ ਹੈ ਜੀ, ਦਿਨ ਦਿਹਾੜੇ ਹਾਲਾਤ ਦੀ ਗੱਲ ਹੋਏ ਤਾਂ ਬੰਦਾ ਕਹਿੰਦਾ ਦਿਨ ਦਿਹਾੜੇ ਇਹ ਹੋ ਰਿਹਾ ਤੇ ਦੇਖੋ ਜੀ ਫਿਰ ਕਾ- ਕਾਨੂੰਨ ਦਾ ਕੀ ਹਾਲਾਤ ਹੈ, ਆਪਾਂ ਸ਼ਾਇਦ ਆਪਾਂ ਆਪਣੇ ਹਿਸਾਬ ਨਾਲ ਹਿਸਾਬ ਲਗਾ ਹੀ ਸਕਦੇ ਹਾਂ ਇਸ ਚੀਜ਼ ਦਾ।
ਤੁਸੀਂ ਪੁਲਿਸ ਕੰਪਲੇਂਟ ਕਰਤੀ?
ਨਹੀਂ, ਕੰਪਲੇਂਟ ਹਜੇ ਨਹੀਂ ਕੀਤੀ ਜੀ,
ਕਰੋਗੇ?
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ।
ਦੇਖਦੇ ਹਾਂ, ਉਹ ਸਲਾਹ ਕਰਕੇ ਸਭ ਕਰਦੇ ਹਾਂ ਜੀ,
ਠੀਕ।
ਮੇਰਾ ਨਾਮ ਵਿੱਕੀ ਪ੍ਰਭਾਕਰ ਹੈ ਜੀ, ਖੰਨਾ ਕਲੋਨੀ ਪ੍ਰਧਾਨ ਆ ਜੀ। ਹਾਂਜੀ ਸਰ, ਇੱਦਾਂ ਮਾਮਲਾ ਇਹ ਹੈ ਜੀ, ਕੱਲ੍ਹ ਦੋ ਦਿਨਾਂ ਤੋਂ ਸਾਡੇ ਕੋਲ ਅ, ਸਾਡੇ ਕਲੋਨੀ 'ਚ ਕੋਈ ਬੰਦੇ ਫਿਰ ਰਹੇ ਆ ਜਿਹੜੇ ਸਾਨੂੰ ਮਤਲਬ ਪਛਾਣ 'ਚ ਨਹੀਂ ਆ ਰਹੇ ਹਜੇ ਤੱਕ,
ਹਾਂਜੀ ਸਰ, ਕੀ ਮਾਮਲਾ ਜੀ ਪੂਰਾ? ਹਾਂਜੀ।
ਕਿਉਂਕਿ ਮੂੰਹ।
ਅਤੇ ਇਹਨਾਂ ਨੇ ਮੂੰਹ ਢੱਕੇ ਹੋਏ ਆ ਅਤੇ ਇਹਨਾਂ ਦੇ ਕਈ ਸਾਡੇ ਮਹੱਲੇ ਦੇ ਵਿੱਚ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਅ, ਬਜ਼ੁਰਗ ਆਂਟੀ ਜੀ ਦੇ ਘਰੇ ਵੜ ਕੇ ਪਾਣੀ ਮੰਗਿਆ ਇਹਨਾਂ ਨੇ ਅਤੇ ਪਾਣੀ ਦੇ ਬਹਾਨੇ ਅੰਦਰ ਵੜ ਗਏ ਅਤੇ ਇਹਨਾਂ ਨੇ ਉਹਨਾਂ 'ਤੇ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਹਾਂਜੀ।
ਉਹਨਾਂ ਦਾ ਪੋਤਾ ਘਰ ਸੀਗਾ, ਉਹ 'ਤੇ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਨੇ ਕੱਲ੍ਹ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸਾਡੀ ਕਲੋਨੀ ਵਾਸਤੇ।
ਕਿੰਨੇ ਬੰਦੇ ਸੀਗੇ ਜੀ?
ਇਹ ਦੋ ਹੀ ਬੰਦੇ ਨੇ ਜੀ।
ਕੋਈ ਸੀਸੀਟੀਵੀ?
ਹਾਂ, ਸੀਸੀਟੀਵੀ ਹੈਗੀ ਹੈ ਜੀ, ਮੂੰਹ 'ਤੇ ਕੱਪੜਾ ਬੰਨਿਆ ਇਹਨਾਂ ਨੇ, ਆ ਫਿਰਦੇ ਆ।
ਕਾਹਦੇ ਤੇ ਆਏ, ਕਾਹਦੇ ਤੇ ਸੀ ਭਾਜੀ?
ਇਹ ਜੀ ਪਹਿਲੇ ਸਾਨੂੰ ਸ਼ੱਕ ਹੈ ਕਦੇ ਸਕੂ ਉਹਦੇ 'ਤੇ ਆਉਂਦੇ ਆ, ਈ ਰਿਕਸ਼ਾ 'ਤੇ ਆਉਂਦੇ ਆ, ਕਦੇ ਉੱਦਾਂ ਫਿਰਦੇ ਆ ਜੀ ਇਕੱਲੇ ਹੀ ਤੁਰ ਕੇ ਫਿਰਦੇ ਆ।
ਹਾਂਜੀ। ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਆਪਣੇ ਹਲਕੇ ਦੇ ਐਮ ਐਲ ਏ ਸਾਹਿਬ ਨੂੰ ਅਤੇ ਆਪਣੇ ਨੇੜੇ ਨੇੜੇ ਜਿਹੜੇ ਵੀ ਸਰਪੰਚ ਸਾਹਿਬ ਨੇ, ਜਿੰਨੇ ਵੀ ਲੋਕ ਨੇ, ਕਿ ਜਿੰਨੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਆ ਜਿਨ੍ਹਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਜਿਹੜੀ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਏ ਤਾਂ ਕਿ ਇਹੋ ਜਿਹੀ ਕੋਈ ਵੱਡੀ ਵਾਰਦਾਤ ਨਾ ਹੋਵੇ ਸਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਆਲੇ ਦੁਆਲੇ ਮੁਹੱਲੇ 'ਚ ਜਿਹੜੀ ਵੀ ਲੇਡੀਜ਼, ਜਨਾਨੀਆਂ, ਬੱਚੇ ਫਿਰਦੇ ਆ, ਇਹ ਕੋਈ ਵੱਡੀ ਵਾਰਦਾਤ ਨਾ ਹੋਵੇ।
ਹਾਂਜੀ। ਹਾਂਜੀ।
ਅਸੀਂ ਇਹੀ ਮੰਗ ਕਰਦੇ ਹਾਂ ਐਮ ਐਲ ਏ ਸਾਹਿਬ ਨੂੰ।
ਪਹਿਲਾਂ ਵੀ ਕੋਈ ਚੋਰੀਆਂ ਚਾਰੀਆਂ ਹੋਈਆਂ ਨੇ ਜੀ?
ਹਾਂਜੀ, ਹੋਈਆਂ ਜੀ, ਹੁੰਦੀਆਂ ਰਹਿੰਦੀਆਂ ਚੋਰੀਆਂ ਚਾਰੀਆਂ, ਪਰ ਅਸੀਂ ਫਿਰ ਛੋਟੀ ਮੋਟੀ ਚੋਰੀ ਨੂੰ ਕਹਿੰਦੇ ਹਾਂ ਚੱਲ ਕੋਈ ਨਹੀਂ, ਕੋਈ ਸਾਈਕਲ ਚਲੀ ਗਈ, ਕੁਝ ਹੋ ਗਿਆ। ਇਹ ਕੱਲ੍ਹ ਤਾਂ ਇਹਨਾਂ ਨੇ ਜੀ ਹੱਦ ਹੀ ਟੱਪਤੀ ਜੀ। ਮੂੰਹ ਤੇ ਪਰਨਾ ਬੰਨ੍ਹ ਕੇ ਕੋਈ ਵੀ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਬੰਦਾ, ਤੁਸੀਂ ਪਲੀਜ਼ ਇਨਫੋਰਮ ਕਰੋ ਸਾਰਿਆਂ ਨੂੰ। ਮੈਂ ਇਹ ਬੇਨਤੀ ਕਰੂੰਗਾ, ਪੁਲਿਸ ਨੂੰ ਇਨਫੋਰਮ ਕਰੋ ਸਭ ਤੋਂ ਪਹਿਲਾਂ।
ਠੀਕ ਹੈ ਜੀ।